ਸਰ, ਇਹ ਜਿਹੜੀ ਵਿਲੇਜ ਡਿਫੈਂਸ ਕਮੇਟੀ ਬਣੀ ਹੈ ਨਾ ਜੀ, ਇਹਦੇ ਵਿੱਚ ਜਿਹੜੇ ਪੁਲਿਸ ਦੇ ਜਿਹੜੇ ਅਫਸਰ ਨੇ, ਉਹ ਦਿਨ ਰਾਤ ਇੱਕ ਮਿਹਨਤ ਕਰ ਰਹੇ ਨੇ ਕਿ ਜਿਹੜੀ ਇਹ ਨਸ਼ੇ ਦੀ ਜੜ੍ਹ ਹੈ ਨਾ, ਇਹਨਾਂ ਨੂੰ ਖਤਮ ਕੀਤਾ ਜਾਵੇ। ਵੇਖੋ, ਪੁਲਿਸ ਜਿਹੜੀ ਉਹ ਇੰਨੀ ਕੁ ਟੈਨਸ਼ਨ ਲੈ ਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਫਸਰ ਜਿਹੜੇ ਨੇ ਘਰ ਘਰ ਜਾ ਕੇ, ਜਿਹੜੀਆਂ ਕਮੇਟੀਆਂ ਬਣੀਆਂ ਨੇ ਜ਼ਿਲ੍ਹੇ ਲੈਵਲ ਤੇ, ਉਹਨਾਂ ਦੇ ਜਾ ਕੇ ਜਿਹੜੇ ਵੀ ਗਰੁੱਪ ਬਣੇ ਨੇ, ਉਹਨਾਂ ਨੂੰ ਜਾ ਕੇ ਜਾਗਰੂਕ ਕਰ ਰਹੇ ਨੇ ਕਿ ਜਿਹੜੇ ਆਪਣੇ ਬੱਚੇ ਨੇ, ਜਿਹੜੇ ਉਹਨਾਂ ਦੀਆਂ ਅੱਗੇ ਦੀ ਅੱਗੇ ਪੀੜ੍ਹੀਆਂ ਖਤਮ ਹੋ ਰਹੀਆਂ ਨੇ, ਇਹਨਾਂ ਨੂੰ ਆਪਾਂ ਜੜ੍ਹ ਤੋਂ ਖਤਮ ਕਰੀਏ। ਤੇ ਮੈਂ ਇਹ ਸਮਝਦਾ ਜੀ ਕਿ ਲੋਕਾਂ ਨੂੰ ਵੀ ਪੁਲਿਸ ਦਾ ਸਹਿਯੋਗ ਕਰਨਾ ਚਾਹੀਦਾ ਕਿ ਵੇਖੋ, ਉਹ ਦਿਨ ਰਾਤ ਆਪਣੇ ਵਾਸਤੇ ਇੰਨਾ ਕੁਝ ਕਰ ਰਹੇ ਨੇ ਤੇ ਜੇ ਆਪਾਂ ਉਹਨਾਂ ਦਾ ਸਹਿਯੋਗ ਨਹੀਂ ਕਰਦੇ ਤੇ ਇਹ ਜਿਹੜੀ ਬੁਰਾਈ ਹੈ, ਇਹਨੂੰ ਜੜ੍ਹ ਤੋਂ ਖਤਮ ਨਹੀਂ ਕਰ ਸਕਦੇ। ਮੈਂ ਧੰਨਵਾਦ ਕਰਦਾ ਜੀ ਡੀਐਸਪੀ ਸਾਹਿਬ ਦਾ, ਜਿਨ੍ਹਾਂ ਨੇ ਇੱਥੇ ਆਪਣਾ ਐਸਐਸਪੀ ਸਾਹਿਬ ਨੇ ਉਹਨਾਂ ਦੀ ਡਿਊਟੀ ਲਾਈ ਹੈ। ਉਹ ਇੰਸਪੈਕਟਰ ਸਾਹਿਬ ਨੂੰ ਕਹਿ ਰਹੇ ਨੇ, ਇੰਸਪੈਕਟਰ ਸਾਹਿਬ ਨੇ ਜਿਹੜੇ ਸਿਟੀ ਦੇ ਔਰ ਜ਼ਿਲ੍ਹੇ ਲੈਵਲ ਦੀ ਜਿੰਨੀ ਵੀ ਫਿਰੋਜ਼ਪੁਰ ਦੀ ਟੀਮ ਹੈ, ਉਹ ਬਹੁਤ ਹੀ ਮਿਹਨਤ ਕਰ ਰਹੇ ਨੇ ਇਸ ਜੜ੍ਹ ਨੂੰ ਖਤਮ ਕਰਨ ਵਾਸਤੇ।
ਹੈ।
ਬਹੁਤ ਵਧੀਆ ਜੀ ਯਾਰ ਜੀ, ਬਹੁਤ ਬਹੁਤ ਵਧੀਆ ਹੈ।
ਹੂੰ। ਇਸ ਦੇ ਨਾਲ ਕੀ ਹੋਊਗਾ?
ਇਹਦੇ ਨਾਲ ਨਸ਼ਾ ਖਤਮ ਹੋਏਗਾ ਜੀ ਸਾਰਾ ਜੀ, ਜਿਹੜੇ ਬੱਚੇ ਮਰਦੇ ਪਏ ਨੇ ਜੀ, ਉਹ ਬਚਣਗੇ ਜੀ ਸਾਰੇ।
ਹੂੰ। ਹੂੰ। ਤੁਸੀਂ ਵੀ ਸਹਿਯੋਗ ਕਰੋਗੇ ਪੂਰਾ?
ਹਾਂਜੀ, ਕਰਾਂਗੇ ਜੀ।
ਹੂੰ।
ਪੂਰਾ ਤਾਲਮੇਲ ਰੱਖਾਂਗੇ ਜੀ ਪੁਲਿਸ ਨਾਲ ਜੀ।
ਕੀ ਨਾਮ ਹੈ ਤੁਹਾਡਾ?
ਵੇਦ ਪ੍ਰਕਾਸ਼ ਜੀ।
ਜੀ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਦਿਸ਼ਾ ਨਿਰਦੇਸ਼ਾਂ ਤੇ ਹਰੇਕ ਪਿੰਡ ਵਿੱਚ ਵਿਲੇਜ ਲੈਵਲ ਡਿਫੈਂਸ ਕਮੇਟੀ ਬਣਾਈ ਗਈ ਹੈ, ਜਿਹਦੇ ਵਿੱਚ ਪਿੰਡ ਦੇ ਹੀ ਪੰਜ ਤੋਂ ਲੈ ਕੇ ਦਸ ਲੋਕਾਂ ਤੱਕ ਇੱਕ ਕਮੇਟੀ ਬਣਾਈ ਗਈ ਹੈ, ਜਿਹੜੇ ਵੱਖ-ਵੱਖ ਅਦਾਰਿਆਂ ਨਾਲ ਸੰਬੰਧਿਤ ਹਨ, ਜਿਵੇਂ ਕਿ ਕੋਈ ਬਿਜ਼ਨਸਮੈਨ ਹੈ, ਕੋਈ ਖੇਤੀਬਾੜੀ ਕਰਦਾ, ਕੋਈ ਨੌਕਰੀ ਕਰਦਾ। ਉਹਨਾਂ ਸਾਰਿਆਂ ਦੇ ਨਾਲ ਐਸਐਚਓ ਲੈਵਲ ਤੇ ਡੀਐਸਪੀ ਲੈਵਲ ਤੇ ਅਸੀਂ ਪਿੰਡ-ਪਿੰਡ ਜਾ ਕੇ ਮੀਟਿੰਗ ਕਰਾਂਗੇ। ਔਰ ਇਹਨਾਂ ਕਮੇਟੀ ਦਾ ਬਣਾਉਣ ਦਾ ਮੰਤਵ ਇਹ ਹੈ ਤਾਂ ਕਿ ਪੁਲਿਸ ਦਾ ਔਰ ਲੋਕਾਂ ਦਾ ਆਪਸ ਦੇ ਵਿੱਚ ਤਾਲਮੇਲ ਵਧੇ, ਸਹਿਯੋਗ ਵਧੇ ਅਤੇ ਪੁਲਿਸ ਨੂੰ ਗਰਾਊਂਡ ਲੈਵਲ ਤੋਂ ਇਨਫੋਰਮੇਸ਼ਨ ਮਿਲੇ। ਔਰ ਇਹਨਾਂ ਕਮੇਟੀਆਂ ਦੇ ਸਹਿਯੋਗ ਦੇ ਨਾਲ ਜਿਹੜੀ ਅਸੀਂ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਹੈ, ਉਹਨੂੰ ਅਸੀਂ ਜੜ੍ਹ ਤੋਂ ਖਤਮ ਕਰਾਂਗੇ, ਕਿਉਂਕਿ ਇਹ ਇੱਕ ਸਮਾਜਿਕ ਬੁਰਾਈ ਹੈ। ਜਿੰਨਾ ਚਿਰ ਲੋਕਾਂ ਦਾ ਸਹਿਯੋਗ ਨਹੀਂ ਹੁੰਦਾ ਨਾਲ, ਇਹ ਖਤਮ ਨਹੀਂ ਕੀਤੀ ਜਾ ਸਕਦੀ।
ਸਰ, ਕੀ ਮੁਹਿੰਮ ਦਾ ਨਾਂ ਕੀ ਹੈਗਾ?
ਇਹ ਵਿਲੇਜ ਲੈਵਲ ਡਿਫੈਂਸ ਕਮੇਟੀ ਹੈ, ਜਿਹਦੇ ਵਿੱਚ ਅਸੀਂ ਵਿਅਕਤੀਆਂ ਨੂੰ ਆਪਣੇ ਨਾਲ ਜੋੜਿਆ ਹੈ। ਔਰ ਖਾਸ ਕਰਕੇ ਫਿਰੋਜ਼ਪੁਰ ਪੁਲਿਸ ਨੇ ਮੈਡਮ ਮੁਖੀ, ਐਸਐਸਪੀ ਮੁਖੀ ਸ਼੍ਰੀਮਤੀ ਸੌਮਿਆ ਮਿਸ਼ਰਾ ਜੀ, ਉਹਨਾਂ ਨੇ ਇੱਕ ਨਿਵੇਕਲੀ ਪਹਿਲ ਦੇ ਨਾਂ ਦੀ ਮੁਹਿੰਮ ਚਲਾਈ ਹੈ, ਜਿਹਦੇ ਵਿੱਚ ਉਹਨਾਂ ਨੇ ਔਰਤਾਂ ਨੂੰ ਅੱਗੇ ਲਿਆਂਦਾ ਹੈ, ਔਰਤਾਂ ਨੂੰ ਆਪਣੇ ਨਾਲ ਲਾਇਆ ਹੈ। ਅੱਗੇ ਅੱਜ ਤੱਕ ਕੋਈ ਇਹੋ ਜਿਹੀ ਵਿਲੇਜ ਲੈਵਲ ਤੇ ਕੋਈ ਸੈਮੀਨਾਰ ਜਾਂ ਇਹੋ ਜਿਹੇ ਨਹੀਂ ਬਣੇ ਸੀ ਜਿੱਥੇ ਔਰਤਾਂ ਨੂੰ ਪਹਿਲ ਦਿੱਤੀ ਜਾਂਦੀ ਸੀ। ਉਹਨਾਂ ਦਾ ਮੰਨਣਾ ਹੈ ਕਿ ਜੇ ਔਰਤਾਂ ਨੂੰ ਵੀ ਡਰੱਗ ਦੇ ਖਿਲਾਫ, ਠੀਕ ਹੈ, ਇੱਕ ਮੰਤਵ ਨੂੰ ਲੈ ਕੇ ਇਸ ਨੂੰ ਜੜ੍ਹੋਂ ਖਤਮ ਕਰਨ ਦੇ ਲਈ ਅੱਗੇ ਆਉਣਾ ਚਾਹੀਦਾ ਹੈ, ਕਿਉਂਕਿ ਇੱਕ ਔਰਤ ਦਾ ਪਤੀ, ਉਹਦਾ ਲੜਕਾ ਜੇਕਰ ਨਸ਼ਾ ਕਰਦਾ ਹੈ ਤਾਂ ਸਭ ਤੋਂ ਪਹਿਲੇ ਔਰਤ ਆਪਣੇ ਘਰ ਪ੍ਰਤੀ, ਆਪਣੇ ਰਿਸ਼ਤਿਆਂ ਪ੍ਰਤੀ ਇਹਦਾ ਤੋਂ ਪ੍ਰਭਾਵਿਤ ਹੁੰਦੀ ਹੈ। ਇਸੇ ਤਰ੍ਹਾਂ ਫਿਰੋਜ਼ਪੁਰ ਪੁਲਿਸ ਵੱਲੋਂ ਨਿਵੇਕਲੀ ਪਹਿਲ ਅਤੇ ਪੰਜਾਬ ਲੈਵਲ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਨਸ਼ਾ ਦਿਸ਼ਾ ਨਿਰਦੇਸ਼ਾਂ ਤੇ ਜਿਹੜੀਆਂ ਵਿਲੇਜ ਲੈਵਲ ਡਿਫੈਂਸ ਕਮੇਟੀਆਂ ਬਣਾਈਆਂ, ਉਹ ਇੱਕ ਉਪਰਾਲਾ ਹੈ ਔਰ ਅਸੀਂ ਇਸ ਉਪਰਾਲੇ ਦੇ ਨਾਲ ਇਸ ਯਕੀਨ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕ੍ਰਾਈਮ ਨੂੰ ਔਰ ਨਸ਼ੇ ਨੂੰ ਜੜ੍ਹ ਤੋਂ ਖਤਮ ਕਰ ਸਕਾਂਗੇ।
ਸ਼ਹਿਰਾਂ ਦੇ ਵਿੱਚ ਵੀ ਸਰ ਬਣਾਈਆਂ ਜਾ ਰਹੀਆਂ ਹੈਗੀਆਂ?
ਸ਼ਹਿਰਾਂ 'ਚ ਆਲਰੇਡੀ ਕਮੇਟੀਆਂ ਹੈਗੀਆਂ ਸਾਡੀਆਂ, ਠੀਕ ਹੈ ਨਾ, ਉਸ ਦੇ ਲੈਵਲ ਦੇ ਚੱਲਦੇ ਹੀ ਉਹਨੂੰ ਅੱਗੇ ਹੋਰ ਅਸੀਂ ਉਹਨਾਂ ਦੇ ਨਾਲ ਤਾਲਮੇਲ ਵਧਾਵਾਂਗੇ।
ਸਰ, ਫਿਰੋਜ਼ਪੁਰ ਇੱਕ ਸਰਹੱਦੀ ਇਲਾਕਾ ਹੈ। ਇੱਥੇ ਜਿਹੜਾ ਲੋਕਾਂ ਨਾਲ ਵੀ ਜਿਹੜਾ ਤਾਲਮੇਲ ਦੇ ਨਾਲ ਨਾਲ ਨੰਬਰ ਵੀ ਐਕਸਚੇਂਜ ਕੀਤੇ ਜਾਣਗੇ ਵੀ ਜਲਦ ਤੁਰੰਤ ਸੰਪਰਕ ਕਰ ਸਕਣ?
ਡੈਫੀਨੇਟਲੀ ਜਿਹੜੀਆਂ ਇਹ ਕਮੇਟੀਆਂ ਹੈਗੀਆਂ, ਇਹਨਾਂ ਨੂੰ ਆਪਣੇ ਨੰਬਰ ਦਿੱਤੇ ਜਾਣਗੇ। ਉਸ ਤੋਂ ਇਲਾਵਾ ਇੱਕ ਨੰਬਰ ਹੋਰ ਜਿਹੜਾ ਹੈਗਾ ਉਹ ਦੇ ਰਹੇ ਹਾਂ। ਕਿਸੇ ਨੇ ਆਪਣੀ ਸੂਚਨਾ ਦੇਣੀ ਹੈ, ਉਹਨੂੰ ਗੁਪਤ ਰੱਖਣਾ ਹੈ ਤਾਂ ਉਹ ਗੁਪਤ ਰੱਖਿਆ ਜਾਏਗਾ। ਇਹ ਨਹੀਂ ਕਿ ਜਿਹੜੇ ਸੂਚਨਾ ਦੇਣ ਵਾਲੇ ਨੂੰ ਅਸੀਂ ਅੱਗੇ ਕਰਾਂਗੇ। ਸਭ ਤੋਂ ਅੱਗੇ ਪੁਲਿਸ ਹੋਏਗੀ, ਪੁਲਿਸ ਇਸ ਜੜ੍ਹ ਨੂੰ ਖਤਮ ਕਰੇਗੀ, ਸੂਚਨਾ ਨੂੰ ਗੁਪਤ ਰੱਖਿਆ ਜਾਊਗਾ ਔਰ ਨੰਬਰਾਂ ਦਾ ਵੀ ਆਪਸ ਦੇ ਵਿੱਚ ਐਕਸਚੇਂਜ ਕੀਤੇ ਜਾਣਗੇ। Thank you.